ਪਿਆਰੇ ਬੱਚਿਓ, ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ, ਜਿਸ ਦਾ ਨਾਂ ਹੈ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ। ਇੱਕ ਪਿੰਡ ਵਿੱਚ ਇੱਕ ਕਿਸਾਨ ਆਪਣੀ ਪਤਨੀ ਨਾਲ ਰਹਿੰਦਾ ਸੀ। ਉਸ ਦਾ ਛੋਟਾ ਜਿਹਾ ਇੱਕ ਖੇਤ ਸੀ, ਜਿੱਥੇ ਉਹ ਸਾਰਾ ਦਿਨ ਮਿਹਨਤ ਕਰਦਾ ਸੀ, ਪਰ ਸਖਤ ਮਿਹਨਤ ਤੋਂ ਬਾਅਦ ਵੀ ਖੇਤੀ ਤੋਂ ਮਿਲਣ ਵਾਲੀ ਆਮਦਨ ਉਹਨਾਂ ਦੇ ਗੁਜ਼ਾਰੇ ਲਈ ਕਾਫ਼ੀ ਨਹੀਂ ਸੀ ਅਤੇ ਉਹ ਗਰੀਬੀ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਸਨ। ਇੱਕ ਦਿਨ ਇੱਕ ਕਿਸਾਨ ਨੇ ਬਾਜ਼ਾਰ ਵਿੱਚੋਂ ਕੁਝ ਮੁਰਗੇ ਖਰੀਦੇ। ਉਸ ਦੀ ਯੋਜਨਾ ਮੁਰਗੀਆਂ ਦੇ ਆਂਡੇ ਵੇਚ ਕੇ ਵਾਧੂ ਪੈਸੇ ਕਮਾਉਣ ਦੀ ਸੀ। ਉਸ ਨੇ ਆਪਣੀ ਪਤਨੀ ਨਾਲ ਮਿਲ ਕੇ ਘਰ ਦੇ ਵਿਹੜੇ ਵਿੱਚ ਇੱਕ ਛੋਟੀ ਜਿਹੀ ਕੋਠੀ ਬਣਾਈ ਅਤੇ ਉਸ ਵਿੱਚ ਮੁਰਗੇ ਰੱਖੇ। ਜਦੋਂ ਸਵੇਰ ਹੋਈ ਤਾਂ ਉਸ ਨੇ ਪਿੰਜਰੇ ਵਿੱਚ ਦੇਖਿਆ ਤਾਂ ਉਹ ਹੈਰਾਨ ਰਹਿ ਗਿਆ। ਉਸ ਨੇ ਦੇਖਿਆ ਕਿ ਉੱਥੇ ਹੋਰ ਆਂਡਿਆਂ ਦੇ ਨਾਲ ਇੱਕ ਸੋਨੇ ਦਾ ਅੰਡਾ ਵੀ ਪਿਆ ਸੀ। ਕਿਸਾਨ ਨੇ ਉਹ ਸੋਨੇ ਦਾ ਅੰਡਾ ਗਹਿਣੇ ਵਾਲੇ ਨੂੰ ਚੰਗੀ ਕੀਮਤ 'ਤੇ ਵੇਚ ਦਿੱਤਾ। ਅਗਲੇ ਦਿਨ ਹੀ ਫਿਰ ਉਸ ਨੂੰ ਪਿੰਜਰੇ ਵਿੱਚ ਸੋਨੇ ਦਾ ਅੰਡਾ ਮਿਲਿਆ। ਕਿਸਾਨ ਅਤੇ ਉਸ ਦੀ ਪਤਨੀ ਸਮਝ ਗਏ ਕਿ ਉਹਨਾਂ ਵਿੱਚੋਂ ਇੱਕ ਮੁਰਗੀ, ਜੋ ਉਹ ਪਾਲ ਰਹੇ ਹਨ, ਉਹ ਹੈਰਾਨੀਜਨਕ ਹੈ, ਉਹ ਸੋਨੇ ਦਾ ਅੰਡਾ ਦਿੰਦੀ ਹੈ। ਇੱਕ ਰਾਤ ਪਹਿਰਾ ਦਿੰਦੇ ਹੋਏ ਉਹਨਾਂ ਨੇ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਨੂੰ ਪਛਾਣ ਲਿਆ। ਜਿਸ ਤੋਂ ਬਾਅਦ ਉਹਨਾਂ ਨੇ ਇਸ ਦਾ ਖਾਸ ਖਿਆਲ ਰੱਖਣਾ ਸ਼ੁਰੂ ਕਰ ਦਿੱਤਾ। ਉਸ ਨੂੰ ਹਰ ਰੋਜ਼ ਮੁਰਗੀ ਤੋਂ ਸੋਨੇ ਦੇ ਅੰਡੇ ਮਿਲਣ ਲੱਗੇ। ਉਹ ਅੰਡੇ ਵੇਚ ਕੇ ਕਿਸਾਨ ਕੁਝ ਮਹੀਨਿਆਂ ਵਿੱਚ ਹੀ ਅਮੀਰ ਹੋ ਗਿਆ। ਕਿਸਾਨ ਆਪਣੀ ਜ਼ਿੰਦਗੀ ਤੋਂ ਸੰਤੁਸ਼ਟ ਸੀ, ਪਰ ਉਸ ਦੀ ਪਤਨੀ ਲਾਲਚੀ ਸੀ। ਇੱਕ ਦਿਨ ਕਿਸਾਨ ਦੀ ਪਤਨੀ ਨੇ ਉਸ ਨੂੰ ਕਿਹਾ ਕਿ ਅਸੀਂ ਕਦੋਂ ਤੱਕ ਹਰ ਰੋਜ਼ ਆਂਡਿਆਂ ਦਾ ਵੇਟ ਕਰਦੇ ਰਵਾਂਗੇ? ਕਦੋਂ ਤੱਕ ਦੇਖਦੇ ਰਵਾਂਗੇ ਰੋਜ਼-ਰੋਜ਼ ਇੱਕ ਆਂਡਾ ਦਿੰਦੀ ਆ? ਅਸੀਂ ਮੁਰਗੀ ਦੇ ਪੇਟ ਵਿੱਚੋਂ ਕਿਉਂ ਨਾ ਸਾਰੇ ਅੰਡੇ ਇੱਕੋ ਵਾਰ 'ਚ ਹੀ ਕੱਢ ਲੈਂਦੇ ਹਾਂ। ਇਸ ਤਰ੍ਹਾਂ ਇਹਨਾਂ ਨੂੰ ਵੇਚ ਕੇ ਅਸੀਂ ਇੱਕੋ ਦਮ ਇੰਨੇ ਅਮੀਰ ਹੋ ਜਾਵਾਂਗੇ ਕਿ ਸਾਡੀਆਂ ਸੱਤ ਪੀੜ੍ਹੀਆਂ ਸੁਖੀ ਜੀਵਨ ਬਤੀਤ ਕਰਨਗੀਆਂ। ਇਸੇ ਤਰ੍ਹਾਂ ਕਿਸਾਨ ਨੇ ਆਪਣੀ ਪਤਨੀ ਦੀ ਗੱਲ ਮੰਨਦਿਆਂ ਉਸਦੇ ਪੇਟ ਵਿੱਚੋਂ ਸਾਰੇ ਅੰਡੇ ਕੱਢਣ ਦਾ ਫੈਸਲਾ ਕੀਤਾ। ਫਿਰ ਕਿਸਾਨ ਬਾਜ਼ਾਰ ਗਿਆ ਅਤੇ ਉੱਥੋਂ ਇੱਕ ਵੱਡਾ ਚਾਕੂ ਖਰੀਦ ਲਿਆਇਆ। ਫਿਰ ਰਾਤ ਨੂੰ ਉਹ ਆਪਣੀ ਪਤਨੀ ਨਾਲ ਮੁਰਗੀ ਦੇ ਕੋਠੇ 'ਤੇ ਗਿਆ ਅਤੇ ਉਸ ਮੁਰਗੀ ਨੂੰ ਫੜ ਲਿਆ, ਜਿਸ ਨੇ ਸੋਨੇ ਦੇ ਅੰਡੇ ਦਿੱਤੇ ਸਨ, ਅਤੇ ਉਸ ਦਾ ਪੇਟ ਪਾੜ ਦਿੱਤਾ ਸੀ। ਪਰ ਮੁਰਗੀ ਇੱਕ ਆਮ ਮੁਰਗੀ ਵਾਂਗ ਹੀ ਅੰਦਰੋਂ ਸੀ। ਇਸ ਦੇ ਪੇਟ ਵਿੱਚ ਸੋਨੇ ਦੇ ਅੰਡੇ ਨਹੀਂ ਸਨ ਅਤੇ ਉਸ ਦੀ ਪਤਨੀ ਕਸੂਰਵਾਰ ਸੀ, ਪਰ ਪਛਤਾਉਣ ਲੱਗੀ ਤੇ ਰੋਣ ਲੱਗੀ। ਹੋਰ ਸੋਨਿਆਂ ਦੇ ਅੰਡੇ ਦੇ ਲਾਲਚ ਕਾਰਨ ਉਸ ਨੇ ਹਰ ਰੋਜ਼ ਪ੍ਰਾਪਤ ਕੀਤਾ ਇੱਕ ਸੋਨੇ ਦਾ ਅੰਡਾ, ਉਹ ਵੀ ਗਵਾ ਦਿੱਤਾ। ਸੋ ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ। ਲਾਲਚ ਬੁਰੀ ਬਲਾ ਹੈ। ਲਾਲਚ ਇੱਕ ਬੁਰਾਈ ਹੈ। ਸਾਨੂੰ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਸਾਨੂੰ ਜੋ ਮਿਲਦਾ ਹੈ, ਉਹਦੇ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਹੈ।